ਤੁਹਾਡੇ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਕੇਸਰੀ ਝੰਡੇ ਨੇ ਉਹ ਘਰਾਂ ਦੇ ਵਿੱਚ ਲਹਿਰਾਉਣੇ ਨੇ। ਸਿੱਖ ਪੰਥ ਦੇ ਚਿਹਰਿਆਂ ਦੇ ਉੱਪਰ ਇੱਕ ਵਾਰ ਖੁਸ਼ੀ ਆਉਂਦੀ ਹੈ ਕਿ ਸਾਡੇ ਲਈ ਜਿਹੜੇ ਸ਼੍ਰੋਮਣੀ ਕਮੇਟੀ ਆ ਉਹ ਕੁਛ ਨਾ ਕੁਛ ਕਰ ਰਹੀ ਆ, ਸਾਡੀ ਆਵਾਜ਼ ਆ ਜਿਹੜੀ ਉਹ ਸੁਣ ਰਹੀ ਆ। ਕੇਸਰੀ ਝੰਡੇ ਅੱਜ ਦਾ ਦਿਨ ਸੀ ਜਾਂ ਫਿਰ ਸਦਾ ਲਈ ਇਹ?
ਤੇ ਇਹ ਸਾਡੀ ਖਾਲਸੇ ਦੀ ਵੱਖਰੀ ਪਹਿਚਾਣ ਰਹੀ ਆ।
ਜੀ।
ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਅਪੀਲ ਵੀ ਕੀਤੀ ਆ ਵੀ ਇਹਦਾ ਪੱਕੇ ਭਾਵੇਂ ਆਪਣੇ ਘਰਾਂ ਤੇ ਲਾ ਦਈਏ, ਖਾਲਸਾ ਨਿਸ਼ਾਨ ਤਾਂ ਹਮੇਸ਼ਾ ਹੀ ਸਿੱਖ ਜਾਂਦਾ ਜਿਹੜੇ ਉਹਲੇ ਵੀ।
ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਕਮੇਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣੀ ਸੰਸਥਾ ਹੈਗੀ ਜਿਹੜੀ ਕਿ 1920 ਦੇ ਵਿੱਚ ਹੋਂਦ 'ਚ ਆਈ ਸੀ।
ਤਖਤ ਹਜ਼ੂਰ ਸਾਹਿਬ ਦੇ ਵੀ ਬਹੁਤਾਤ ਮੈਂਬਰਾਂ ਦੀ ਹੁੰਦੀ ਸੀ, ਪਰ ਅੱਜ ਇਹਨਾਂ ਤਖਤਾਂ ਦਾ ਸਿੱਧੇ ਤੌਰ ਤੇ ਪ੍ਰਬੰਧ ਜਿਹੜਾ ਉਹਨਾਂ ਦੀਆਂ ਸਟੇਟਾਂ ਦੀਆਂ ਸਰਕਾਰਾਂ ਨੇ ਲੈ ਲਿਆ।
ਹੂੰ
ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਜ਼ਿਆਦਤੀ ਆ ਖਾਲਸੇ ਪੰਥ ਦੇ ਨਾਲ। ਤੇ ਸਭ ਤੋਂ ਵੱਡਾ ਦੁੱਖ ਮੈਨੂੰ ਹਰਿਆਣੇ ਦਾ ਆ, ਕਿਉਂਕਿ ਹਰਿਆਣੇ ਦੇ ਵਿੱਚ ਆ ਮੈਂ ਇੱਕ ਦਿਨ ਡਿਬੇਟ ਸੁਣਦਾ ਸੀ, ਇੱਕ ਪ੍ਰਧਾਨ ਤੇ ਇੱਕ ਉੱਥੋਂ ਦਾ ਮੈਂਬਰ, ਤੈਨੂੰ ਦੇਖ ਲਊਂਗਾ, ਤੈਨੂੰ ਤੂੰ ਤਕੜਾ ਹੋ ਜਾ, ਫਲਾਨਾ ਹੋ ਜਾ। ਤੇ ਇਹਨਾਂ ਦਾ ਇੱਕ ਮੈਸੇਜ ਕੀ ਜਾਂਦਾ? ਜਿਹੜੇ ਦੂਸਰੇ ਆ ਉਹ ਤਾਂ ਖੁਸ਼ ਹੁੰਦੇ, ਉਹ ਕਹਿੰਦੇ ਸਾਨੂੰ ਤਾਂ ਕੋਈ ਲੋੜ ਹੀ ਨਹੀਂ, ਸਿੱਕੇ ਆਪਸ ਵਿੱਚ ਹੀ ਲੜੀ ਜਾਂਦੇ ਆ। ਪਰ ਆਪਾਂ ਨੂੰ ਦੇਖਣਾ ਪਊ ਵੀ ਲੜਾਈ ਪਾਈ ਕਿਹਨੇ।
ਹੂੰ
ਜਦੋਂ ਇਹ ਐਕਟ ਬਣਿਆ ਸੀ ਅਸੀਂ ਚੈਲੰਜ ਕੀਤਾ, ਜਦੋਂ ਹੁਣ ਵੀ ਇਹ ਸੁਪਰੀਮ ਕੋਰਟ 'ਚੋਂ ਇਹਦਾ ਫੈਸਲਾ ਹੋਇਆ, ਮੈਂ ਤਦ ਵੀ ਇਹ ਗੱਲ ਕਹੀ ਸੀ ਕਿ ਇਹਦੇ ਵਿੱਚ ਬਹੁਤ ਸਾਰੇ ਲਕੂਨੇ ਆ। ਤੇ ਉਦੋਂ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਦੋਂ ਤਖਤ ਸ੍ਰੀ ਅਕਾਲ ਤਖਤ ਦੇ ਜਥੇਦਾਰ ਸੀ, ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆ ਜਾਓ ਇੱਥੇ ਤਖਤ ਸਾਹਿਬ ਤੇ, ਅਸੀਂ ਬੈਠ ਕੇ ਜਿਹੜੇ 4-5 ਉਹਨਾਂ ਦੇ ਨੁਮਾਇੰਦੇ ਸੀ ਉਹਨਾਂ ਨਾਲ ਬੈਠ ਕੇ ਗੱਲ ਕਰ ਲੈਂਦੇ। ਪਰ ਸਰਕਾਰ ਦਾ ਸਹਾਰਾ ਲੈ ਲਿਆ। ਇੱਕ ਪਹਿਲੇ ਮਹੰਤ ਦਾ ਖੇਡੇ ਵੱਡੇ ਚਿੱਕੜ ਦੇ ਗਏ ਯਾਰ, ਤੱਕ ਕੋਈ ਇੱਦਾਂ ਹੋਈ ਨਹੀਂ ਕਦੇ ਵੀ।
ਹੂੰ
ਤੇ ਹੁਣ ਉਹਨਾਂ ਨੇ ਸਟੇ ਲੈ ਲਿਆ। ਤੇ ਜਿਹੜੇ ਆ ਦੂਜੇ ਸੀਗੇ, ਚਲੋ ਮੈਂ ਕਿਸੇ ਤੇ ਜਾਤੀ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜੇ ਟੈਲੀਵਿਜ਼ਨਾਂ ਤੇ ਡਿਬੇਟਾਂ ਚੱਲਦੀਆਂ ਕਿਹੋ ਜਿਹੀ ਭੱਦੀ ਭਾਸ਼ਾ ਬੋਲਦੇ ਆ।
ਅਕਾਲੀ ਦਲ ਨੂੰ ਕਿੱਥੇ ਖੜਾ ਸਟੈਂਡ ਕਰਦੇ ਹੋ? ਕਿਉਂਕਿ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਤੇ ਨਿਕਲਿਆ ਹੋਇਆ ਤੇ ਵਿਰੋਧੀ ਤੰਜ ਕੱਸ ਰਹੇ ਨੇ, ਕਹਿੰਦੇ ਕਿ ਉਹ ਪੰਜਾਬ ਬਚਾ ਰਹੇ ਨੇ ਜਿਨ੍ਹਾਂ ਨੇ ਪੰਜਾਬ ਲੁੱਟਿਆ।
ਤੇ ਕਹਿਣ ਵਾਲੇ ਤਾਂ ਬਹੁਤ ਕੁਝ ਕਹੀ ਜਾਂਦੇ, ਜਿਹੜੇ ਕਹਿੰਦੇ ਉਹਨਾਂ ਦਾ ਹਾਲ ਦੇਖੋ ਤੁਸੀਂ ਕੀ ਹੋਇਆ, ਚਾਹੇ ਪਹਿਲੀ ਸਰਕਾਰ ਸੀ ਚਾਹੇ ਹੁਣ ਦੀ ਆ ਮੌਜੂਦਾ ਆ।
ਹੂੰ
ਪਰ ਹੁਣ ਤੁਸੀਂ ਆ ਦੇਖੋਗੇ ਆਉਂਦੇ 1 ਜੂਨ ਨੂੰ VOTING ਹੋ ਜਾਣੀ ਤੇ 4 ਜੂਨ ਨੂੰ ਪਤਾ ਲੱਗ ਜਾਊਗਾ ਵੀ ਕਿਹੜੇ ਸਰਪ੍ਰਸਤ ਦੇ ਉੱਤੇ ਕਿਹੜੀ ਜਥੇਬੰਦੀ ਆ।
ਹੂੰ ਨੌਜਵਾਨਾਂ ਤੇ ਡਿਬਰੂਗੜ੍ਹ ਬੈਠੇ ਨੇ, ਉਹਨਾਂ ਨੂੰ ਲੈ ਕੇ ਇੱਕ ਮੋਰਚਾ ਚੱਲੀ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਪੂਰੇ ਵਰਤਾਂਤ ਨੂੰ, ਪੂਰੀ ਘਟਨਾ ਨੂੰ ਕੀ ਕਿਹਾ ਜਾਵੇ?
ਮੈਂ ਤਾਂ ਪਹਿਲਾਂ ਇਹ ਸਵਾਲ ਸਰਕਾਰ ਤੇ ਵੀ ਉੱਠਦਾ ਵੀ ਜੇ ਪਰਚੇ ਦਰਜ ਹੋ ਗਏ ਸੀ ਤੇ ਫਿਰ ਉਹਨਾਂ ਤੇ NSA ਕੀ ਲਾਉਣ ਦੀ ਲੋੜ ਸੀ?
ਹੂੰ
ਜਿਹੜਾ UAP ਆਪਾਂ ਕਹਿੰਦੇ ਆ ਉਹ ਤਾਂ NSA ਨਾਲੋਂ ਵੀ ਮਾੜਾ, ਮੈਂ ਬਤੌਰ ਵਕੀਲ ਇਸ ਗੱਲ ਨੂੰ ਜਾਣਦਾ।
ਹੂੰ
ਪਰ ਪੰਜਾਬ ਸਰਕਾਰ ਨੇ ਸਾਰਾ ਹੱਥ ਬੰਨੇ ਟੱਪ ਕੇ NSA ਲਾਈ, NSA ਲੈ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਕਿਤੇ ਹਾਈ ਸਿਕਿਉਰਿਟੀ ਜੇਲ੍ਹਾਂ ਹੈ ਨਹੀਂ ਗੀਆਂ।
ਪੰਜਾਬ ਦੇ ਮੁੱਖ ਮੰਤਰੀ ਨੇ ਕਾਫੀ ਸਵਾਲ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ, ਕਹਿੰਦੇ ਕਿ ਇਸ ਦਾ ਨਾਂ ਸ਼੍ਰੋਮਣੀ ਕਮੇਟੀ ਨਹੀਂ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਰੱਖ ਦਿਓ।
ਚਲੋ ਇਹ ਮੈਂ ਸਮਝਦਾ ਆ ਕਈ ਵਾਰੀ ਬੰਦੇ ਦੀ ਜਿਹੜੇ ਅਕਲ ਮੱਤ ਮਾਰੀ ਜਾਂਦੀ ਨਾ, ਉਹ ਇੱਦਾਂ ਦੇ ਸਵਾਲ ਚੁੱਕਦਾ।
ਲੋਕ ਕਰਦੇ ਨੇ, ਜਦੋਂ ਅਸੀਂ ਵੀ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਕਿ ਤੁਸੀਂ ਕਿਉਂ ਨਹੀਂ ਪੁੱਛਦੇ? ਲਿਫ਼ਾਫ਼ਾ ਕਲਚਰ ਕੀ ਹੈ ਜਿਹੜਾ ਕਾਫੀ ਚਰਚਾ ਦੇ ਵਿੱਚ ਰਿਹਾ? INDOZ TV ਦੇ ਨਾਲ ਤੁਸੀਂ ਜੁੜ ਚੁੱਕੇ ਹੋ, ਤਾਂ ਇੱਕ ਵਾਰ ਫੇਰ ਤੋਂ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਅਹਿਮ ਤੇ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਦਾ ਦਿਨ ਸਿੱਖ ਪੰਥ ਦੇ ਲਈ ਬੜਾ ਖਾਸ ਦਿਨ ਆ, ਕਿਉਂਕਿ ਇਸ ਦਿਨ ਦੇ ਵਿੱਚ ਚੜ੍ਹਦੀ ਕਲਾ ਦਾ ਦਿਨ ਵੀ ਮਨਾਇਆ ਜਾਂਦਾ ਤੇ ਜੇਕਰ ਇਸ ਨੂੰ ਚੰਗੀ ਤਰ੍ਹਾਂ ਯਾਦ ਕੀਤਾ ਜਾਵੇ ਤਾਂ ਇਸ ਦਿਨ ਦੇ ਵਿੱਚ ਸਿੱਖਾਂ ਦੇ ਸੀਨਿਆਂ ਤੇ ਜ਼ਖਮ ਵੀ ਬੜੇ ਨੇ, ਕਿਉਂਕਿ 13 ਅਪ੍ਰੈਲ 1919 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਲਿਆਂਵਾਲਾ ਕਾਂਡ ਹੁੰਦਾ ਹੈ, 13 ਅਪ੍ਰੈਲ 1978 ਦੀ ਗੱਲ ਕੀਤੀ ਜਾਵੇ ਤਾਂ ਨਿਰੰਕਾਰੀਆ ਕਾਂਡ ਹੁੰਦਾ ਹੈ। ਤਾਂ ਸਾਡੇ ਨਾਲ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਦੇ ਪ੍ਰਧਾਨ ਧਾਮੀ ਸਾਹਿਬ ਮੌਜੂਦ ਨੇ, ਹਰਜਿੰਦਰ ਸਿੰਘ ਧਾਮੀ ਜੀ। ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧਾਮੀ ਸਾਹਿਬ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ 13 ਅਪ੍ਰੈਲ 1919, 13 ਅਪ੍ਰੈਲ 1699, 13 ਅਪ੍ਰੈਲ 1978, ਤਿੰਨੇ ਡੇਟਾਂ ਬੜੀਆਂ ਇੱਕ ਦੂਜੇ ਨਾਲ ਜੁੜਦੀਆਂ ਨੇ। ਕਿਵੇਂ ਦੇਖਦੇ ਹੋ ਇਹਨਾਂ ਪੂਰੇ ਸਿੱਖ ਪੰਥ ਨੂੰ, ਪੂਰੇ ਪੰਜਾਬ ਨੂੰ ਤੇ ਇਹਨਾਂ ਡੇਟਾਂ ਨੂੰ?
ਦੇਖੋ, ਜਿਹੜੀ ਪਵਿੱਤਰ ਖਾਲਸਾ ਸਾਜਨਾ ਦਿਵਸ ਵਿਸਾਖੀ ਨੂੰ ਸਤਿਗੁਰਾਂ ਨੇ 1699 ਵਿੱਚ ਕੀਤੀ ਉਹ ਇੱਕ ਅਧਿਆਤਮਿਕਤਾ ਦੇ ਮਾਰਗ ਦੀ ਇੱਕ ਬੁਲੰਦੀ ਆ ਕਿ ਸਤਿਗੁਰੂ ਜੀ ਨੇ ਆਪ ਪੰਜ ਭੂਤਕ ਸਰੀਰ ਦੇ ਤੌਰ ਤੇ ਉੱਤੇ, ਅੱਜ ਤਾਂ ਲੋਕ ਡੈਮੋਕ੍ਰੇਸੀ ਦੀਆਂ ਬਹੁਤ ਗੱਲਾਂ ਕਰਦੇ ਆ, ਉਸ ਵੇਲੇ ਸਤਿਗੁਰਾਂ ਨੇ ਉਹ ਜਿਹੜੇ ਦੱਬੇ ਤੇ ਲਤਾੜੇ ਲੋਕ ਜਿਨ੍ਹਾਂ ਨੂੰ ਧਾਰਮਿਕ ਸਥਾਨਾਂ ਤੇ ਜਾਣ ਦੀ ਆਗਿਆ ਨਾ ਸੀ ਜਿਨ੍ਹਾਂ ਨੂੰ ਪਵਿੱਤਰ ਇਸ਼ਨਾਨ ਕਰਨ ਦੀ ਸਰੋਵਰਾਂ ਵਿੱਚ ਆਗਿਆ ਨਹੀਂ ਸੀ, ਜਿਨ੍ਹਾਂ ਨੂੰ ਸਰਕਾਰੀ ਦੁਆਰੇ ਦੇ ਵਿੱਚ ਕੋਈ ਸੁਣਵਾਈ ਨਹੀਂ ਸੀ, ਉਹਨਾਂ ਸਾਰਿਆਂ ਨੂੰ ਪੰਜਾਂ ਨੂੰ ਇੱਕ ਥਾਂ ਇਕੱਤਰ ਕਰਕੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਤੇ ਪੰਜ ਪ੍ਰਧਾਨੀ ਦੀ ਉਹ ਪ੍ਰਥਾ ਚਲਾਈ।
ਜੀ, ਜੀ, ਹੂੰ
ਤੇ ਸਤਿਗੁਰੂ ਜੀ ਨੇ ਕਿੱਡੀ ਵੱਡੀ ਵਿਸ਼ਾਲਗਿਰੀ ਦੇ ਨਾਲ ਉਹਨਾਂ ਪੰਜਾਂ ਪਾਸੋਂ ਆਪ ਵੀ ਫਿਰ ਅੰਮ੍ਰਿਤ ਛਕਿਆ, ਜਿਹੜੀ ਅੱਜ ਤੱਕ ਕਿਤੇ ਮਿਸਾਲ ਨਹੀਂ, ਜਿਹੜਾ ਗੁਰੂ ਗੁਰੂ ਰਿਹਾ ਤੇ ਚੇਲਾ ਚੇਲਾ ਰਿਹਾ।
ਜੀ, ਹੂੰ
ਤੇ ਸਤਿਗੁਰੂ ਜੀ ਨੇ ਇਹ 1699 ਵਿੱਚ ਜਿਹੜਾ ਫਾਸਲਾ ਸੀ ਉਹ ਖਤਮ ਕਰ ਦਿੱਤਾ ਤੇ ਸਤਿਗੁਰੂ ਜੀ ਨੇ ਆਹ ਜਿਹੜੀ ਆਪਾਂ ਪਵਿੱਤਰ ਧਰਤੀ ਤੇ ਬੈਠੇ ਹਾਂ, ਇੱਥੇ 1706 ਦੇ ਵਿੱਚ ਸੰਪੂਰਨਤਾ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਸੰਪੂਰਨ ਗੁਰਬਾਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਅੰਕਿਤ ਕਰਕੇ ਇਸੇ ਧਰਤੀ ਤੋਂ, ਤੇ ਸਤਿਗੁਰੂ ਜੀ ਨੇ 1708 ਦੇ ਵਿੱਚ ਗੁਰਤਾ ਗੱਦੀ ਨੰਦੇੜ ਦੀ ਧਰਤੀ ਤੇ ਬਖਸ਼ਿਸ਼ ਕੀਤੀ।
ਜੀ।
ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਹੁਤ ਪਵਿੱਤਰ ਧਰਤੀ ਜਿੱਥੋਂ ਖਾਲਸੇ ਦਾ ਜਨਮ ਹੁੰਦਾ ਆਹ ਧਰਤੀ ਆ ਜਿੱਥੇ ਸਤਿਗੁਰਾਂ ਨੇ ਸਿੱਖਾਂ ਲਈ ਇੱਕ ਏਡਾ ਵੱਡਾ ਸਿਧਾਂਤ ਬਖਸ਼ਿਸ਼ ਕੀਤਾ ਕਿ ਸਿੱਖ ਨੇ ਗੁਰੂ ਗ੍ਰੰਥ ਦੀ ਤਾਬਿਆ ਹੋ ਕੇ ਗੁਰਸ਼ਬਦ ਦੀ ਆਰਾਧਨਾ ਕਰਨੀ ਹੈ।
ਜੀ।
ਐਸੇ ਸਥਾਨ ਦੇ ਉੱਤੇ ਅੰਮ੍ਰਿਤ ਸੰਚਾਰ ਵੀ ਹੁੰਦੇ ਰਹੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜੀਆਂ ਬਾਅਦ ਦੀਆਂ ਡੇਟਾਂ ਉਹ ਹੈਗੇ ਸਰਕਾਰਾਂ ਦੇ ਧੱਕੇ ਜੇ 1919 ਜੰਡਿਆਂ ਵਾਲੇ ਬਾਗ ਦੀ ਗੱਲ ਕਰ ਲਈਏ, ਉਹ ਕਿਉਂਕਿ ਮੌਕੇ ਦੀਆਂ ਸਰਕਾਰਾਂ ਹਕੂਮਤਾਂ ਜਿਹੜੀਆਂ ਆ ਉਹ ਦਬਾ ਲੈਂਦੀਆਂ ਸੀ।
ਜੀ।
ਇਹ ਗੁਰੂ ਸਾਹਿਬਾਨ ਵੇਲੇ ਵੀ ਹੋਇਆ, ਪਰ ਸਤਿਗੁਰੂ ਜੀ ਨੇ ਜ਼ਬਰ ਨੂੰ ਸਬਰ ਦੇ ਨਾਲ ਝੱਲ ਕੇ ਉਹ ਜ਼ਾਲਮ ਹਕੂਮਤਾਂ ਜਿਨ੍ਹਾਂ ਦਾ ਅੱਜ ਕਿਧਰੇ ਕੋਈ ਨਾਂ ਲੈਣ ਨੂੰ ਤਿਆਰ ਨਹੀਂ, ਤੇ ਚਾਹੇ ਉਹ ਗੋਰਿਆਂ ਦੀ ਸੀਗੀ ਤੇ ਚਾਹੇ ਆ ਪੰਜਾਬ ਦੇ ਵਿੱਚ ਲਾ ਲਈਏ ਜਿਹੜੀ ਤੁਸੀਂ ਵਿਸਾਖੀ ਦਾ ਦਿਹਾੜਾ 1978 ਦਾ, ਇਹ ਸਰਕਾਰਾਂ ਸੀ ਮੌਕੇ ਦੀਆਂ ਜਿਹੜੀਆਂ ਉਸ ਵੇਲੇ ਸੀ, ਉਹ ਨਾਦਰਸ਼ਾਹੀ ਹਿੱਟ ਕਹਿ ਲਓ ਤੁਸੀਂ ਡਿਕਟੇਟਰਸ਼ਿਪ ਹੁੰਦੀ ਸੀ, ਮੁਸਲਮਾਨੀ ਰਾਜੇ ਸੀ।
ਹੂੰ ਹੂੰ ਜੀ।
ਤੇ ਸਤਿਗੁਰੂ ਜੀ ਨੇ ਸਿੱਖ ਨੂੰ ਇਹ ਆਦੇਸ਼ ਕੀਤਾ ਵੀ ਤਾਂ ਨਗਾਰੇ ਵੀ ਵਜਾਉਣੇ ਆ, ਤੇ ਨਗਾਰੇ ਇਸ ਗੱਲ ਦਾ ਵੀ ਪ੍ਰਤੀਕ ਸੀ ਵੀ ਜਿਹੜੇ ਕਹਿੰਦੇ ਸੀ ਮਹਾਰਾਜੇ ਸਾਡੇ ਮੂਹਰੇ ਵੱਜਦੇ ਆ, ਸਤਿਗੁਰਾਂ ਨੇ ਉਹਨਾਂ ਦਾ ਅਭਿਮਾਨ ਵੀ ਤੋੜਿਆ। ਤੇ ਨਾਲ ਇੱਕ ਰੀਤ ਚਲਾਈ ਵੀ ਜਦੋਂ ਪ੍ਰਸ਼ਾਦਾ ਤਿਆਰ ਹੋ ਜਾਏ, ਖਾਲਸੇ ਨੇ ਨਗਾਰੇ ਦੀ ਚੋਟ ਦੇ ਉੱਤੇ ਵੀ ਜਿਹੜਾ ਕੋਈ ਕਿਸੇ ਧਰਮ ਦਾ ਹੋਵੇ, ਕੋਈ ਦੁਸ਼ਮਣ ਹੋਵੇ, ਕੋਈ ਹੋਵੇ, ਸਾਰਿਆਂ ਨੂੰ ਇਹ ਰਵਾਇਤ ਚਲਾਈ ਫਿਰ ਉਹ ਲੰਗਰ ਪਾਣੀ ਆ ਕੇ ਛਕਣ।
ਹੂੰ
ਫਿਰ ਸਤਿਗੁਰਾਂ ਨੇ ਆਹ ਜਿਹੜੇ ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਆ ਕਿ ਪੰਜ ਪ੍ਰਧਾਨੀ ਦੀ ਰੀਤ ਚਲਾ ਕੇ ਉਹਨਾਂ ਨੂੰ ਸਿੱਖਾਂ ਨੂੰ ਪਾਤਸ਼ਾਹੀ ਬਖਸ਼ਿਸ਼ ਕੀਤੀ, ਬਾਦਸ਼ਾਹੀ ਵੀ ਬਖਸ਼ਿਸ਼ ਕੀਤੀ, ਪਾਤਸ਼ਾਹੀ ਵੀ ਨਾਲ ਬਖਸ਼ਿਸ਼ ਕਰਤੀ, ਕਿਉਂਕਿ ਸਤਿਗੁਰੂ ਜੀ ਨੇ ਨਾਲ ਅੰਮ੍ਰਿਤ ਵੇਲੇ ਦਾ ਜਾਗਣਾ, ਪੰਜਾਂ ਬਾਣੀਆਂ ਦਾ ਨਿਤਨੇਮ, ਤੇ ਜਿੱਥੇ ਵੀ ਕਿਤੇ ਅੱਜ ਵੀ ਇਹ ਪਰੰਪਰਾ ਚਾਹੇ ਪੰਜ ਪ੍ਰਧਾਨੀ ਸ਼੍ਰੀ ਅਕਾਲ ਤਖਤ ਦੀ ਹੋਵੇ, ਕਿਉਂਕਿ ਜਥੇਦਾਰ ਸਰਮੌਰ ਹੁੰਦੇ ਉਹ ਆਪ ਵੀ ਕਰਦੇ ਰਹੇ ਪੁਰਾਤਨ ਵੇਲੇ, ਤੇ ਚਾਹੇ ਇਹ ਜਿਹੜੀ ਪ੍ਰਥਾ ਅੰਮ੍ਰਿਤ ਦੀ ਆ ਉਹ ਅੱਜ ਵੀ ਪੰਜ ਸਿੰਘ ਸਾਹਿਬਾਨ ਪੰਜ ਪਿਆਰੇ ਦੇ ਰੂਪ ਦੇ ਵਿੱਚ ਇੱਕ ਜਥੇਦਾਰ ਨਾਲ ਤੇ ਗੁਰੂ ਪਾਤਸ਼ਾਹ ਦੀ ਸਤਿਗੁਰੂ ਜੀ ਦੀ ਛਤਰ ਛਾਇਆ ਹੇਠ ਉਹ ਜਿਹੜੀ ਆ ਉਹ ਨਿਰਾਲੀ ਅੱਡਰੀ ਪਹਿਚਾਣ ਖਾਲਸੇ ਦੀ ਉਹ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਸਾਰੀ ਕੌਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੇ ਪਵਿੱਤਰ ਦਿਹਾੜੇ ਦੀ।
ਤੁਹਾਡੇ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਕੇਸਰੀ ਝੰਡੇ ਨੇ ਉਹ ਘਰਾਂ ਦੇ ਵਿੱਚ ਲਹਿਰਾਉਣੇ ਨੇ। ਸਿੱਖ ਪੰਥ ਦੇ ਚਿਹਰਿਆਂ ਦੇ ਉੱਪਰ ਇੱਕ ਵਾਰ ਖੁਸ਼ੀ ਆਉਂਦੀ ਹੈ ਕਿ ਸਾਡੇ ਲਈ ਜਿਹੜੇ ਸ਼੍ਰੋਮਣੀ ਕਮੇਟੀ ਆ ਉਹ ਕੁਛ ਨਾ ਕੁਛ ਕਰ ਰਹੀ ਆ, ਸਾਡੀ ਆਵਾਜ਼ ਆ ਜਿਹੜੀ ਉਹ ਸੁਣ ਰਹੀ ਆ। ਕੇਸਰੀ ਝੰਡੇ ਅੱਜ ਦਾ ਦਿਨ ਸੀ ਜਾਂ ਫਿਰ ਸਦਾ ਲਈ ਇਹ?
ਇਹ ਦੇਖੋ, ਇਹ 325 ਸਾਲ ਅੱਜ ਪੂਰੇ ਹੋ ਗਏ।
ਜੀ।
1699 ਨੂੰ ਲਈਏ ਤੇ ਅੱਜ 325ਵਾਂ ਆਪਾਂ ਖਾਲਸੇ ਦਾ ਜਨਮ ਦਿਹਾੜਾ ਮਨਾ ਰਹੇ ਹਾਂ।
ਹੂੰ
ਤੇ ਸਿੱਖ ਪੰਥ ਨੂੰ ਆਦੇਸ਼ ਕੀਤਾ ਸੀਗਾ ਪੰਜ ਸਿੰਘ ਸਾਹਿਬਾਨ ਨੇ, ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨੇ, ਕਿ ਖਾਲਸਾ ਪੰਥ ਵਿਸਾਖੀ ਦੇ ਦਿਹਾੜੇ ਤੋਂ ਲੈ ਕੇ ਜਿਹੜੇ ਆ ਇਹ ਆਪਣੇ ਘਰਾਂ ਦੇ ਉੱਤੇ ਖਾਲਸਾਈ ਨਿਸ਼ਾਨ, ਹੁਣ ਕਈ ਵਾਰੀ ਆਪਾਂ ਇਹ ਵੀ ਦੇਖਦੇ ਹਾਂ, ਖਾਲਸਾਈ ਨਿਸ਼ਾਨ ਆ ਗੁਰੂ ਘਰਾਂ ਦੇ ਵਿੱਚ ਲੱਗੇ ਆ, ਇਹ ਇਸ ਗੱਲ ਦਾ ਪ੍ਰਤੀਕ ਆ ਵੀ ਇੱਥੇ ਹਰ ਇੱਕ ਬੰਦਾ, ਕੋਈ ਵੀ ਕਿਸੇ ਕਿਸਮ ਦਾ ਵੀ, ਸਾਰੇ ਆ ਕੇ ਨਮਸਕਾਰ ਕਰ ਸਕਦੇ, ਸਾਰਿਆਂ ਨੂੰ ਲੰਗਰ ਪਾਣੀ ਮਿਲੂਗਾ ਤੇ ਇਹ ਸਾਡੀ ਖਾਲਸੇ ਦੀ ਵੱਖਰੀ ਪਹਿਚਾਣ ਰਹੀ ਆ।
ਜੀ।
ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਅਪੀਲ ਵੀ ਕੀਤੀ ਆ ਵੀ ਇਹਦਾ ਪੱਕੇ ਭਾਵੇਂ ਆਪਣੇ ਘਰਾਂ ਤੇ ਲਾ ਦਈਏ, ਖਾਲਸਾ ਨਿਸ਼ਾਨ ਤਾਂ ਹਮੇਸ਼ਾ ਹੀ ਸਿੱਖ ਜਾਂਦਾ ਜਿਹੜੇ ਉਹਲੇ ਵੀ ਜਿਨ੍ਹਾਂ ਨੇ ਖੰਡੇ ਇਸੇ ਗੱਲ ਦਾ ਪ੍ਰਤੀਕ ਆ ਵੀ ਸਿੱਖ ਸ਼ਾਸਤਰ ਧਾਰ ਜਿਹੜਾ ਸ਼ਾਸਤਰ ਨੂੰ ਵੀ ਨਮਸਕਾਰ ਕਰਦਾ।
ਹੂੰ
ਤੇ ਮੈਂ ਸਮਝਦਾ ਸਾਰਿਆਂ ਨੂੰ ਇਹ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਜਿਹੜੇ ਆ ਲਾਉਣੇ ਚਾਹੀਦੇ, ਕਾਰੋਬਾਰਾਂ 'ਚ ਲਾਉਣੇ ਚਾਹੀਦੇ, ਦੁਕਾਨਾਂ ਤੇ ਲਾਓ, ਸਾਰਿਆਂ ਤੇ।
ਹੂੰ
ਇਹ ਕੋਈ ਇਸ ਗੱਲ ਦਾ ਨਹੀਂ, ਇਹਦਾ ਪ੍ਰਤੀਕ ਆ ਵੀ ਇਹ ਸਾਂਝੀ ਵਾਲਤਾ ਦਾ ਇੱਕ ਪ੍ਰਤੀਕ ਆ ਜਿਹੜਾ ਸਿੰਘ ਸਾਹਿਬ ਨੇ ਕਿਹਾ। ਤੇ ਮੇਰਾ ਆਪਣਾ ਮੈਂ ਅਪੀਲ ਵੀ ਤਖਤ ਸਾਹਿਬ ਤੋਂ ਕੀਤੀ ਆ ਕਿ ਲਗਾਤਾਰ ਆਪਣੇ ਘਰ ਦੇ ਉੱਤੇ ਜਿਹੜੇ ਆ ਉਹ ਸਜਾਏ ਰੱਖਣੇ ਚਾਹੀਦੇ।
ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਕਮੇਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣੀ ਸੰਸਥਾ ਹੈਗੀ ਜਿਹੜੀ ਕਿ 1920 ਦੇ ਵਿੱਚ ਹੋਂਦ 'ਚ ਆਈ ਸੀ। ਇਹ ਕਹਿ ਲਈਏ ਕਿ ਸਭ ਤੋਂ ਪਹਿਲਿਆਂ ਦੇ ਵਿੱਚ ਜੇਕਰ ਲੋਕਤੰਤਰ ਦੀ ਗੱਲ ਕਰਦੇ ਆ ਤਾਂ ਸ਼੍ਰੋਮਣੀ ਕਮੇਟੀ ਕਰਦੀ ਹੈ। ਤੇ ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਬੜੀਆਂ ਦਰਪੇਸ਼ ਸਮੱਸਿਆਵਾਂ, ਉਹ ਸਮੱਸਿਆਵਾਂ ਕੀ ਆ? ਮੈਂ ਕਿਉਂਕਿ 1996 ਚ ਮੈਂਬਰ ਬਣਿਆ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਪ੍ਰਧਾਨ ਸੀਗੇ। ਕਿਸੇ ਵੇਲੇ ਤਖਤ ਪਟਨਾ ਸਾਹਿਬ ਦਾ ਲਗਭਗ ਸਾਰੇ ਦਾ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹੁੰਦਾ ਸੀ। ਤਖਤ ਹਜੂਰ ਸਾਹਿਬ ਦੇ ਵੀ ਬਹੁਤਾਤ ਮੈਂਬਰਾਂ ਦੀ ਹੁੰਦੀ ਸੀ। ਪਰ ਅੱਜ ਇਹਨਾਂ ਤਖਤਾਂ ਦਾ ਸਿੱਧੇ ਤੌਰ ਤੇ ਪ੍ਰਬੰਧ ਜਿਹੜਾ ਉਹਨਾਂ ਦੀਆਂ ਸਟੇਟਾਂ ਦੀਆਂ ਸਰਕਾਰਾਂ ਨੇ ਲੈ ਲਿਆ।
ਹੂੰ
ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਜ਼ਿਆਦਤੀ ਆ ਖਾਲਸੇ ਪੰਥ ਦੇ ਨਾਲ। ਆ ਪਿੱਛੇ ਹੁਣ ਹਜੂਰ ਸਾਹਿਬ ਵਾਲਾ ਵੀ ਹੋਇਆ ਸੀ, ਪਰ ਚਲੋ ਸਰਕਾਰ ਨੇ ਉਹ ਵਾਪਸ ਤਾਂ ਨਹੀਂ ਲਿਆ, ਉਹਦੀ ਸਬ ਕਮੇਟੀ ਗਾਂਹ ਬਣਾਤੀ ਜਿਹੜੀ ਉਹਨਾਂ ਦੀ ਕੈਬਨਿਟ ਨੇ ਪਾਸ ਕੀਤਾ ਸੀ, ਅਸੈਂਬਲੀ 'ਚ ਉਹਨੇ ਬਿੱਲ ਲੈ ਕੇ ਆਉਣਾ ਸੀ। ਤੇ ਇਦਾਂ ਹੀ ਹੁਣ ਦਿੱਲੀ ਵੱਲ ਨੂੰ ਨਿਗਾਹ ਮਾਰੋ, ਅੱਜ ਦਿੱਲੀ ਕਮੇਟੀ ਦਾ ਹਾਲ ਕੀ ਆ?
ਹੂੰ
ਕੋਰਟ ਨੇ ਪ੍ਰਧਾਨ ਤੇ ਤੇ ਜਨਰਲ ਸਕੱਤਰ ਦੇ ਉੱਤੇ ਇੱਕ ਲਿਮਟਿਡ ਜਿਹਾ ਬੈਨ ਲਾ ਦਿੱਤਾ।
ਜੀ।
ਕਿਉਂ ਲੱਗਾ? ਉਹ ਇਸ ਕਰਕੇ ਲੱਗਾ ਕਿਉਂਕਿ ਜਿਹੜੇ ਤੁਸੀਂ ਧਾਰਮਿਕ ਤੌਰ ਦੇ ਉੱਤੇ ਇੰਡੀਪੈਂਡੈਂਟ ਵਿਚਰਦੇ ਆ, ਫਿਰ ਤੁਹਾਡੇ ਤੇ ਕੁੰਡਾ ਕੇਵਲ ਤਾਂ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ।
ਹੂੰ
ਤੇ ਉੱਥੇ ਇੰਨਾ ਮੇਰਾ ਵੀ ਕਈ ਵਾਰੀ ਮੈਂ ਕਿਉਂਕਿ ਉੱਥੇ ਦਾ ਮੈਂਬਰ ਵੀ ਹਾਂ, ਫਿਰ ਕਿਵੇਂ ਹਾਲਾਤਾਂ ਦੇ ਵਿੱਚ ਅੱਜ ਉਹ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੇ ਅਦਾਰੇ ਬਜ਼ੁਰਗਾਂ ਨੇ ਸਾਡੇ ਨੇ ਬਣਾਏ ਸੀ, ਉਹ ਅੱਜ ਤਹਿਸ ਨਹਿਸ ਹੋ ਰਹੇ।
ਜੀ। ਹੂੰ
ਤੇ ਸਭ ਤੋਂ ਵੱਡਾ ਦੁੱਖ ਮੈਨੂੰ ਹਰਿਆਣੇ ਦਾ ਆ, ਕਿਉਂਕਿ ਹਰਿਆਣੇ ਦੇ ਵਿੱਚ ਆ ਮੈਂ ਇੱਕ ਦਿਨ ਡਿਬੇਟ ਸੁਣਦਾ ਸੀ, ਇੱਕ ਪ੍ਰਧਾਨ ਤੇ ਇੱਕ ਉੱਥੋਂ ਦਾ ਮੈਂਬਰ, ਤੈਨੂੰ ਦੇਖ ਲਊਂਗਾ, ਤੈਨੂੰ ਤੂੰ ਤਕੜਾ ਹੋ ਜਾ, ਫਲਾਨਾ ਹੋ ਜਾ। ਤੇ ਇਹਨਾਂ ਦਾ ਇੱਕ ਮੈਸੇਜ ਕੀ ਜਾਂਦਾ? ਜਿਹੜੇ ਦੂਸਰੇ ਆ ਉਹ ਤਾਂ ਖੁਸ਼ ਹੁੰਦੇ, ਉਹ ਕਹਿੰਦੇ ਸਾਨੂੰ ਤਾਂ ਕੋਈ ਲੋੜ ਹੀ ਨਹੀਂ, ਸਿੱਕੇ ਆਪ ਵਿੱਚ ਹੀ ਲੜੀ ਜਾਂਦੇ ਆ। ਪਰ ਆਪਾਂ ਨੂੰ ਦੇਖਣਾ ਪਊ ਵੀ ਲੜਾਈ ਪਾਈ ਕਿਹਨੇ ਆ।
ਹੂੰ
ਇਹ ਲੜਾਈਆਂ ਪਾਉਣ ਵਾਲੀ ਸਰਕਾਰ ਜ਼ਿੰਮੇਵਾਰ ਆ, ਖਾਸ ਕਰਕੇ ਹਰਿਆਣੇ ਦੇ ਵਿੱਚ।
ਹੂੰ
ਜਦੋਂ ਇਹ ਐਕਟ ਬਣਿਆ ਸੀ, ਅਸੀਂ ਚੈਲੰਜ ਕੀਤਾ, ਜਦੋਂ ਹੁਣ ਵੀ ਇਹ ਸੁਪਰੀਮ ਕੋਰਟ 'ਚੋਂ ਇਹਦਾ ਫੈਸਲਾ ਹੋਇਆ, ਮੈਂ ਤਦ ਵੀ ਇਹ ਗੱਲ ਕਹੀ ਸੀ ਕਿ ਇਹਦੇ ਵਿੱਚ ਬਹੁਤ ਸਾਰੇ ਲਕੂਨੇ ਆ, ਇਹ ਐਕਟ ਦਾ ਜਿਹੜਾ ਆ ਇਹਨੂੰ ਮੁੜ ਕੇ ਨਵੇਂ ਸਿਰੋਂ ਇਹਦਾ ਮੁਲਾਂਕਣ ਕਰਨਾ ਚਾਹੀਦਾ। ਪਰ ਅਸੀਂ ਤਾਂ ਉਹਨੂੰ ਮਾਨਤਾ ਦਿੰਦੇ ਨਹੀਂ।
ਕਿਉਂਕਿ ਧੱਕਾ ਹੋਇਆ ਸਾਡੇ ਨਾਲ। ਤੇ ਉਦੋਂ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਦੋਂ ਤਖਤ ਸ੍ਰੀ ਅਕਾਲ ਤਖਤ ਦੇ ਜਥੇਦਾਰ ਸੀ, ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆ ਜਾਓ ਇੱਥੇ ਤਖਤ ਸਾਹਿਬ ਤੇ, ਅਸੀਂ ਬੈਠ ਕੇ ਜਿਹੜੇ 4-5 ਉਹਨਾਂ ਦੇ ਨੁਮਾਇੰਦੇ ਸੀ ਉਹਨਾਂ ਨਾਲ ਬੈਠ ਕੇ ਗੱਲ ਕਰ ਲੈਂਦੇ, ਫਿਰ ਉਹਦੇ ਅਕੋਰਡਿੰਗਲੀ ਆਪਾਂ ਬਣਾ ਲਾਂਗੇ। ਪਰ ਸਰਕਾਰ ਦਾ ਸਹਾਰਾ ਲੈ ਲਿਆ। ਇੱਕ ਪਹਿਲੇ ਮਹੰਤ ਦਾ ਖੇਡੇ ਵੱਡੇ ਚਿੱਕੜ ਦੇ ਕੇ ਯਾਰ ਤੱਕ ਕੋਈ ਇੱਦਾਂ ਹੋਈ ਨਹੀਂ ਕਦੇ ਵੀ, ਤੇ ਹੁਣ ਉਹਨਾਂ ਨੇ ਸਟੇ ਲੈ ਲਿਆ। ਤੇ ਜਿਹੜੇ ਆ ਦੂਜੇ ਸੀਗੇ, ਚਲੋ ਮੈਂ ਕਿਸੇ ਤੇ ਜਾਤੀ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜੇ ਟੈਲੀਵਿਜ਼ਨਾਂ ਤੇ ਡਿਬੇਟਾਂ ਚੱਲਦੀਆਂ ਕਿਹੋ ਜਿਹੀ ਭੱਦੀ ਭਾਸ਼ਾ ਬੋਲਦੇ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਵੀ ਕਿਹਾ ਸੀ, ਤੇ ਉਹ ਜੋ ਅਸੀਂ ਕਹਿੰਦੇ ਸੀ ਉਹ ਹੁਣ ਤਕਰੀਬਨ ਪ੍ਰੂਵ ਹੋ ਰਿਹਾ। ਤੇ ਜਿਹੜੀ ਮੈਂ ਅਕਸਰ ਇੱਕ ਧਾਰਨਾ ਆ ਕਿ ਜਿਹੜੇ ਸਰਕਾਰਾਂ ਦਖਲਅੰਦਾਜ਼ੀ ਕਰਦੀਆਂ ਫਿਰ ਉਹ ਧਰਮ ਦੀ ਜਿਹੜੀ ਆਪਾਂ ਕਹਿ ਲੈਂਦੇ ਵਿਦਵਤਾ ਨੂੰ ਸੱਟ ਵੱਜਦੀ ਆ। ਸੱਟ ਇਸ ਕਰਕੇ ਵੱਜਦੀ ਆ ਕਿਉਂਕਿ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹਰਿਆਣਾ ਕਮੇਟੀ ਬਣੀ ਆ, ਉਹਨਾਂ ਨੂੰ ਵੀ ਵੋਟਾਂ ਲੈਣੀਆਂ, ਪਰ ਉਹਨਾਂ ਦੀ ਵੋਟਾਂ ਉਹਨਾਂ ਦੀਆਂ ਲੈਣੀਆਂ ਜਿਹੜੇ ਆਪਣੇ ਆਪ ਨੂੰ ਧਾਰਮਿਕ ਕਲੇਮ ਕਰਦੇ ਜਾਂ ਸਾਬਤ ਸੂਰਤ ਆ। ਸੋ ਜਿਨ੍ਹਾਂ ਨੇ ਸਾਰੀਆਂ ਆਮ ਤੌਰ ਤੇ ਸਰਕਾਰਾਂ ਆ, ਸਰਕਾਰ ਦਾ ਤੇ ਧਰਮ ਦਾ ਸੁਮੇਲ ਤਾਂ ਬਹੁਤ ਵੱਡਾ ਗੁਰੂ ਸਾਹਿਬ ਨੇ ਸਾਨੂੰ ਤਾਂ ਬਖਸ਼ਿਸ਼ ਕੀਤਾ ਸੀ, ਧਰਮ ਦਾ ਤੇ ਰਾਜਨੀਤੀ ਦਾ ਸੁਮੇਲ ਮੀਰੀ ਪੀਰੀ ਦਾ ਬਖਸ਼ਿਸ਼ ਕੀਤਾ ਸੀ। ਪਰ ਅੱਜ ਉਸ ਸਿਧਾਂਤ ਨੂੰ ਛੱਡ ਕੇ ਸਿਰਫ ਸਰਕਾਰਾਂ ਦਾ ਵੋਟਾਂ ਤੱਕ ਮਹਿਦੂਦ ਰਹਿ ਗਿਆ। ਹਰ ਇੱਕ ਪੱਖ ਤੋਂ ਜਿਹੜਾ ਆ ਉਹ ਧਰਮ ਦੀ ਐਕਸਪਲੋਇਟੇਸ਼ਨ ਕਰਦੇ ਨੇ।
ਅਕਾਲੀ ਦਲ ਨੂੰ ਕਿੱਥੇ ਖੜਾ ਸਟੈਂਡ ਕਰਦੇ ਹੋ? ਕਿਉਂਕਿ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਤੇ ਨਿਕਲਿਆ ਹੋਇਆ ਤੇ ਵਿਰੋਧੀ ਤੰਜ ਕੱਸ ਰਹੇ ਨੇ, ਕਹਿੰਦੇ ਕਿ ਉਹ ਪੰਜਾਬ ਬਚਾ ਰਹੇ ਨੇ ਜਿਨ੍ਹਾਂ ਨੇ ਪੰਜਾਬ ਲੁੱਟਿਆ।
ਦੇਖੋ, ਮੈਂ ਇੱਕ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਈ ਵਾਰੀ ਇਹ ਸਵਾਲ ਵੀ ਉੱਠਦੇ ਆ ਵੀ ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਦਖਲਅੰਦਾਜ਼ੀ ਕਿਉਂ ਰਾਜਨੀਤੀ ਦੇ ਵਿੱਚ?
ਜੀ। ਹੂੰ ਹੂੰ
ਅਸੀਂ ਸਾਰੇ ਮੈਂਬਰ ਸਾਹਿਬਾਨ ਪਾਰਟੀ ਚੋਂ ਚੁਣ ਕੇ ਆਉਂਦੇ ਆ, ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੁਮੇਲ ਆ ਦੋਹਾਂ ਜਥੇਬੰਦੀਆਂ ਦਾ।
ਹੂੰ ਹੂੰ
ਤੇ ਕਹਿਣ ਵਾਲੇ ਤਾਂ ਬਹੁਤ ਕੁਝ ਕਹੀ ਜਾਂਦੇ, ਜਿਹੜੇ ਕਹਿੰਦੇ ਉਹਨਾਂ ਦਾ ਹਾਲ ਦੇਖੋ ਤੁਸੀਂ ਕੀ ਹੋਇਆ, ਚਾਹੇ ਪਹਿਲੀ ਸਰਕਾਰ ਸੀ ਚਾਹੇ ਹੁਣ ਦੀ ਆ ਮੌਜੂਦਾ ਆ।
ਹੂੰ
ਪਰ ਮੈਂ ਤੁਹਾਨੂੰ ਇੱਕ ਇਤਿਹਾਸ ਦੀ ਗੱਲ, ਜਦ ਦਾ ਮੈਂ ਤਕਰੀਬਨ ਇਸ ਅਕਾਲੀ ਦਲ ਦੇ ਵਿੱਚ ਆ, ਇੱਕੋ ਹੀ ਅਕਾਲੀ ਦਲ ਹਮੇਸ਼ਾ ਹੋਇਆ ਜਦੋਂ ਵੀ ਕੋਈ ਤਾਕਤ ਦੇ ਵਿੱਚ ਆਇਆ।
ਹੂੰ
ਬੜੇ ਯਤਨ ਹੋਏ ਆ, ਇਦੋਂ ਵੀ ਹਾਲਾਤ ਮਾੜੇ ਮਾੜੇ ਹੁੰਦੇ ਰਹੇ, ਪਰ ਹੁਣ ਤੁਸੀਂ ਆ ਦੇਖੋਗੇ ਆਉਂਦੇ ਪਹਿਲੀ ਜੂਨ ਨੂੰ VOTING ਹੋ ਜਾਣੀ ਤੇ 4 ਜੂਨ ਨੂੰ ਪਤਾ ਲੱਗ ਜਾਊਗਾ ਫਿਰ ਕਿਹੜੇ ਸਰਪ੍ਰਸਤ ਦੇ ਉੱਤੇ ਕਿਹੜੀ ਜਥੇਬੰਦੀ ਆ।
ਹੂੰ
ਸੋ ਇਹ ਇੱਕ ਨੀਤੀ ਆ ਸਿੱਖ ਕੌਮ ਦੀ, ਮੈਂ ਸਮਝਦਾ ਇਹ ਕਹਿ ਲਈਏ ਇੱਕ ਬਦਕਿਸਮਤੀ ਆ ਕਿ ਅੱਜ ਸੰਸਥਾਵਾਂ ਨੂੰ ਖੋਰਾ ਲਾਉਣ ਦਾ ਯਤਨ ਕੀਤਾ ਜਾ ਰਿਹਾ, ਕਿਉਂਕਿ ਜੇ ਸੰਸਥਾ ਵੀ ਖੋਰਾ ਲੱਗ ਜਾਊਗਾ ਤੇ ਨੈਚੁਰਲੀ ਉਹ ਸਮਝਦੇ ਵੀ ਸਾਡੇ ਘੁਸਪੈਠ ਲਈ ਥਾਂ ਬਣ ਗਿਆ।
ਹੂੰ
ਸੋ ਮੈਂ ਤਾਂ ਸਾਰੀ ਕੌਮ ਨੂੰ ਹੀ ਬੇਨਤੀ ਕਰਦਾ ਸਮੁੱਚਿਆਂ ਨੂੰ, ਚਲੋ ਮੇਰੇ ਵਰਗੇ ਕਈ ਵਾਰੀ ਕਮਜ਼ੋਰ ਹੋ ਸਕਦੇ ਆ, ਪਰ ਇੱਕ ਸੁਰਤਾ ਦੇ ਵਿੱਚ ਇਕੱਤਰ ਹੋਈਏ। ਬਹੁਤ ਵੱਡੇ ਮੁੱਦੇ ਮੂਹਰੇ ਖੜ੍ਹੇ, ਸਭ ਤੋਂ ਵੱਡਾ ਬੰਦੀ ਸਿੰਘਾਂ ਦਾ ਸਾਡਾ ਜਿਹੜੇ 34-34 ਸਾਲ ਥੋੜ੍ਹੇ ਨਹੀਂ ਹੁੰਦੇ।
ਹੂੰ
ਰਾਜੋਆਣਾ ਸਾਹਿਬ ਮੈਂ ਮੁਲਾਕਾਤਾਂ ਵੀ ਦੋ ਕਰਕੇ ਆਇਆ, ਵਿਚਾਰੇ ਫਾਂਸੀ ਦੀਆਂ ਚੱਕੀਆਂ 18 ਸਾਲਾਂ ਦੇ ਬੈਠੇ ਆ।
ਹੋਰ ਸਾਰੇ ਭਾਈ ਹਵਾਰਾ ਜੀ ਬੈਠੇ ਆ, ਹੁਣ ਭਾਈ ਗੁਰਮੀਤ ਸਿੰਘ ਜਿਹੜੇ ਆ ਗਏ ਸੀ ਮੋੜ ਅੰਦਰ ਕਰ ਦਿੱਤੇ, ਅਸੀਂ ਤਾਂ ਦੂਜਿਆਂ ਨੂੰ ਛਡਾਉਂਦੇ ਸੀ। ਇਹ ਕਿਉਂ ਹੋ ਰਿਹਾ? ਕਿਉਂਕਿ ਆਪਾਂ ਹੱਥ ਚੁੱਕ ਕੇ ਬਣ ਜਾਂਦੇ ਹਾਂ। ਤੇ ਜੇ ਕੌਮ ਇੱਕ ਥਾਂ ਇਕੱਤਰ ਹੋ ਜਾ ਸਾਰੀ ਤੇ ਇੱਕ ਥਾਂ ਫਤਵਾ ਦੇ ਦਿੰਦੀ ਸਾਰੀ ਕੌਮ, ਤੇ ਫਿਰ ਇਹ ਗੱਲਾਂ ਸਾਨੂੰ ਕਰਨ ਦੀ ਤੇ ਫਿਰ ਤਾਂ ਆਪਣੇ ਆਪ ਹੀ ਸਰਕਾਰਾਂ ਜਿਹੜੀਆਂ ਕਰ ਦੇਣਗੀਆਂ।
ਧਾਮੀ ਸਾਹਿਬ, ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਮੋਰਚਾ ਲੱਗਿਆ, ਜਿਹੜਿਆਂ ਨੇ NSA ਲੱਗਿਆ, ਜਿਹੜੇ ਨੌਜਵਾਨਾਂ ਤੇ ਡਿਬਰੂਗੜ੍ਹ ਬੈਠੇ ਨੇ ਉਹਨਾਂ ਨੂੰ ਲੈ ਕੇ ਇੱਕ ਮੋਰਚਾ ਚੱਲੀ ਜਾਂਦਾ ਹੈਗਾ, ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਪੂਰੇ ਵਰਤਾਂਤ ਨੂੰ, ਪੂਰੀ ਘਟਨਾ ਨੂੰ ਕੀ ਕਿਹਾ ਜਾਵੇ ਫਿਰ?
ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਅੰਮ੍ਰਿਤ ਸੰਚਾਰ ਦੇ ਵਿੱਚ ਸੰਗਤਾਂ ਨੂੰ ਪ੍ਰੇਰਿਤ ਕਰਦੇ ਸੀ, ਅਸੀਂ ਉਹਨਾਂ ਦਾ ਚਾਹੇ ਅਨੰਦਪੁਰ ਸਾਹਿਬ ਦੀ ਧਰਤੀ ਚਾਹੇ ਦਮਦਮੇ ਦੀ, ਅਸੀਂ ਉਹਨਾਂ ਦਾ ਜਿਹੜਾ ਕੋਈ ਵੀ ਜਥੇਬੰਦੀ ਹੋਵੇ ਜਿਹੜੀ ਧਰਮ ਪ੍ਰਚਾਰ ਲਈ ਨਿੱਤਰਦੀ, ਅਸੀਂ ਉਹਦੇ ਨਾਲ ਆ। ਇਹਨਾਂ ਨੇ ਸਰਕਾਰਾਂ ਨੇ, ਮੈਂ ਤਾਂ ਪਹਿਲਾਂ ਇਹ ਸਵਾਲ ਸਰਕਾਰ ਤੇ ਵੀ ਉੱਠਦਾ ਵੀ ਜੇ ਪਰਚੇ ਦਰਜ ਹੋ ਗਏ ਸੀ ਤੇ ਫਿਰ ਉਹਨਾਂ ਤੇ NSA ਕੀ ਲਾਉਣ ਦੀ ਲੋੜ ਸੀ? ਜਿਹੜਾ UAP ਆਪਾਂ ਕਹਿੰਦੇ ਆ ਉਹ ਤਾਂ NSA ਨਾਲੋਂ ਵੀ ਮਾੜਾ, ਮੈਂ ਬਤੌਰ ਵਕੀਲ ਇਸ ਗੱਲ ਨੂੰ ਜਾਣਦਾ। ਪਰ ਪੰਜਾਬ ਸਰਕਾਰ ਨੇ ਸਾਰਾ ਹੱਥ ਬੰਨੇ ਟੱਪ ਕੇ NSA ਲਾਈ, NSA ਲੈ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਕਿਤੇ ਹਾਈ ਸਿਕਿਉਰਿਟੀ ਜੇਲ੍ਹਾਂ ਹੈ ਨਹੀਂ ਗੀਆਂ, ਬਹੁਤ ਕੁਛ ਆ। ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲ ਹੋਇਆ ਸਾਰਾ ਕੁਛ। ਤੇ ਉਹ NSA ਹੁਣ ਸਾਲ ਪੂਰੀ ਹੋ ਗਈ ਸੀ, ਹੁਣ ਦੁਬਾਰਾ ਲਾ ਦਿੱਤੀ ਆ। ਤੇ ਦੁਬਾਰਾ ਜਿਹੜੇ ਲਾਈ ਆ ਉਹਦਾ ਆਧਾਰ ਕੀ ਬਣਾਇਆ, ਉਹ ਫਿਕਟੀਸ਼ੀਅਸ ਜਿਹਾ ਬਣਾਤਾ, ਉਹ ਵੀ ਹੁਣ ਚੈਲੰਜ ਹੋਈ ਆ। ਤੇ ਮੈਂ ਇਹਨਾਂ ਦੇ ਮਾਤਾ ਪਿਤਾ ਜੀ, ਚਾਚਾ ਜੀ ਆਏ ਸੀਗੇ ਤੇ ਕੁਛ ਸਾਡੇ ਮੁੰਡੇ ਅੰਦਰ ਆ ਤੇ ਕੁਛ ਇਹਨਾਂ ਦੀ ਜਿਹੜੀ ਡਿਬਰੂਗੜ੍ਹ ਵਾਲੇ ਇਹਨਾਂ ਦੀ ਪੈਰਵੀ ਕਰੋ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਦੱਸੋ ਤੁਸੀਂ ਕਿੱਥੇ ਜਿੱਥੇ ਲੋੜ ਆ, ਅਸੀਂ ਸ਼੍ਰੋਮਣੀ ਕਮੇਟੀ ਵਾਲੇ ਬਿਲਕੁਲ ਉਹ ਤੁਹਾਡੇ ਨਾਲ ਚੱਲਾਂਗੇ, ਤੇ ਚੱਲੇ ਵੀ ਅਸੀਂ। ਤੇ ਹੁਣ ਜਿਹੜੇ ਆਹ ਸਰਕਾਰ ਨੇ ਇੱਕ ਮੈਂ ਸਮਝਦਾ ਆ ਉਹਨੇ ਇੱਕ ਚੱਲਦਾ ਵਹੀਰ ਜਿਹੜਾ ਉਹਨਾਂ ਦਾ ਸੀਗਾ, ਉਹ ਉਹਨਾਂ ਨੇ ਰੋਸ ਮਾਰਚ ਨਹੀਂ ਸੀ ਕਹਿ ਲਓ ਤੁਸੀਂ, ਚੱਲਦਾ ਵਹੀਰ ਲੋਕਾਂ ਨੂੰ ਮੋੜ ਮੂਵਮੈਂਟ ਦੇ ਵਿੱਚ ਵੀ ਅੰਮ੍ਰਿਤਧਾਰੀ ਹੋਣ ਲੋਕ, ਉਹ ਸ਼ੁਰੂ ਕੀਤੀ ਸੀ ਤੇ ਉਦੋਂ ਵੀ ਅਨਡਨ ਕਰਤਾ।
ਜੀ।
ਤੇ ਮੈਂ ਸਮਝਦਾ ਵੀ ਜੇ ਇਹ ਧਰਮ 'ਚ ਹੋਰ ਕੀ ਦਖਲਅੰਦਾਜ਼ੀ ਹੋ ਸਕਦੀ? ਜੇ ਕੋਈ ਬੰਦਾ ਪੀਸਫੁਲ ਢੰਗ ਦੇ ਨਾਲ ਪੰਜ ਪਿਆਰੇ ਗੁਰੂ ਪਾਤਸ਼ਾਹ ਦੀ ਤਾਬਿਆ ਹੋ ਕੇ ਸਤਿਗੁਰੂ ਜੀ ਨਾਲ ਆ, ਤੇ ਜੇ ਉਹ ਅੰਮ੍ਰਿਤ ਸੰਚਾਰ ਲਈ ਲੋਕਾਂ ਨੂੰ ਪ੍ਰੇਰਨਾ ਕਰਦੇ ਆ ਤਾਂ ਉਹਦੇ 'ਚ ਫਿਰ ਨੁਕਸਾਨ ਕੀ ਆ?
ਪੰਜਾਬ ਦੇ ਮੁੱਖ ਮੰਤਰੀ ਨੇ ਕਾਫੀ ਸਵਾਲ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ, ਕਹਿੰਦੇ ਕਿ ਇਸ ਦਾ ਨਾਂ ਸ਼੍ਰੋਮਣੀ ਕਮੇਟੀ ਨਹੀਂ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਰੱਖ ਦਿਓ।
ਚਲੋ ਇਹ ਮੈਂ ਸਮਝਦਾ ਆ ਕਈ ਵਾਰੀ ਬੰਦੇ ਦੀ ਜਿਹੜੇ ਅਕਲ ਮੱਤ ਮਾਰੀ ਜਾਂਦੀ ਨਾ, ਉਹ ਇੱਦਾਂ ਦੇ ਸਵਾਲ ਚੁੱਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਹੋ ਜਿਹਾ ਐਕਟ ਸਾਡੇ ਬਜ਼ੁਰਗਾਂ ਨੇ ਬਣਾਇਆ ਆ ਜਿਹਦੇ ਵਿੱਚ ਹੀ ਪਾਣੀ ਪੁਣ ਕੇ ਜਾਂਦਾ। ਪਾਣੀ ਸਮਝਦੇ ਨਾ, ਪਾਣੀ ਪੁਣਨ ਦੀ ਲੋੜ ਨਹੀਂ ਹੁੰਦੀ, ਪਰ ਇਹ 'ਚ ਪਾਣੀ ਇਹਦਾ ਇੱਦਾਂ ਐਡਾ ਵਾਸਟ ਅਦਾਰਾ ਆ, ਇਹਦਾ ਸਿਸਟਮ ਆ ਸਾਰਾ ਬਣਿਆ ਆ। ਤੇ ਸ਼ਾਇਦ ਮਾਨ ਸਾਹਿਬ ਨੂੰ ਇਹ ਭੁੱਲ ਹੋ ਜਾਂਦੀ ਆ, ਇਹ ਗੁਰੂ ਦੇ ਦਸਵੰਧ ਜਿਹੜੇ ਲੋਕ ਆਪਣਾ ਦਸਵੰਧ ਕੱਢਦੇ ਗੁਰੂ ਨੂੰ ਸਮਰਪਿਤ ਕਰਦੇ ਆ। 103 ਸਾਲ ਦੀਆਂ ਬੜੀਆਂ ਸਰਕਾਰਾਂ ਨੇ ਹੱਲੇ ਕੀਤੇ, ਇਹਨੇ ਵੀ ਵੱਡਾ ਹੱਲਾ ਕੀਤਾ। ਇਹਨੇ ਜਿਹੜਾ ਸਾਡਾ ਸੈਂਟਰਲ ਐਕਟ ਆ ਉਹਨੂੰ ਤੋੜਨ ਦਾ ਯਤਨ ਕੀਤਾ, ਉਹਦੇ ਚ ਅਮੈਂਡਮੈਂਟ ਅਸੈਂਬਲੀ ਦੇ ਵਿੱਚ ਕਰ ਦਿੱਤੀ। ਸੋ ਇਹ ਮੈਂ ਸਮਝਦਾ ਇਹਨਾਂ ਦੀਆਂ ਦਖਲਅੰਦਾਜ਼ੀਆਂ ਜਿਹੜੀਆਂ ਆ ਇਹ ਸੰਸਥਾਵਾਂ ਨੂੰ ਤੋੜਨ ਵਾਲੀਆਂ ਆ। ਯਤਨ ਕੀਤਾ ਪਰ ਕਾਮਯਾਬ ਨਹੀਂ ਕਦੇ ਵੀ ਹੁੰਦੇ। ਮੇਰਾ ਇਹ ਮੰਨਣਾ ਆ, ਅੱਜ ਤੱਕ ਦਾ ਰਿਹਾ ਵੀ ਐਵੇਂ, ਚਾਹੇ ਗੋਰਿਆਂ ਵੇਲੇ ਰਿਹਾ ਚਾਹੇ ਬਾਅਦ ਵਿੱਚ ਵੀ ਰਿਹਾ।
ਤੇ ਇਹਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਕਦੇ ਸਰਕਾਰਾਂ ਕਾਮਯਾਬ ਨਹੀਂ ਹੁੰਦੀਆਂ।
ਧਾਮੀ ਸਾਹਿਬ, ਇੱਕ ਸਵਾਲ ਹੋਰ ਆ, ਅਕਸਰ ਲੋਕ ਕਰਦੇ ਨੇ ਜਦੋਂ ਅਸੀਂ ਵੀ ਵਿਚਰਦੇ ਹਾਂ ਪਿੰਡਾਂ ਦੇ ਵਿੱਚ, ਉਹ ਕਹਿੰਦੇ ਨੇ ਕਿ ਤੁਸੀਂ ਕਿਉਂ ਨਹੀਂ ਪੁੱਛਦੇ, ਲਿਫਾਫਾ ਕਲਚਰ ਕੀ ਹੈ ਜਿਹੜਾ ਕਾਫੀ ਚਰਚਾ ਦੇ ਵਿੱਚ ਰਿਹਾ?
ਕੋਈ ਲਿਫਾਫਾ ਕਲਚਰ ਨਹੀਂ ਗਾ। ਮੈਂ ਹੁਣ ਪਿਛਲੀ ਵਾਰੀ ਪ੍ਰਧਾਨ ਬਣਿਆ, ਪਹਿਲਾਂ ਅਨਾਉਂਸ ਹੋਇਆ ਸੀ, ਐਤਕੀ ਪ੍ਰਧਾਨ ਬਣਿਆ, ਪਹਿਲਾਂ ਅਨਾਉਂਸ ਹੋਇਆ ਸੀ। ਉਦੋਂ ਇਲਾਵਾ ਜੇ ਆਪਾਂ ਲਿਫਾਫਾ ਕਲਚਰ ਵੀ ਮੰਨ ਲਈਏ ਤੇ ਜਥੇਬੰਦੀਆਂ ਦਾ ਇੱਕ ਦਸਤੂਰ ਹੁੰਦਾ। ਆਪਾਂ ਜਥੇਬੰਦੀਆਂ ਦੀ ਕੀ ਆ ਵੀ ਹਰ ਇਕੱਠੇ ਹੋ ਕੇ ਸਾਰੇ ਇਹਨਾਂ ਦੇ ਇਕੱਠੇ ਦੇ ਫੈਸਲਾ ਵੋਟਾਂ ਪਾਉਣੀਆਂ ਹੁੰਦੀਆਂ। ਇੱਕ ਆਪਾਂ ਬੰਦੇ ਨੂੰ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਆ ਹੁਣ। ਉਹ ਅਸੀਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਸੁਣ ਕੇ ਅਧਿਕਾਰ ਦੇ ਦਿੰਦੇ ਵੀ ਤੁਸੀਂ ਜੀ ਆਪਣੀ ਇਹਨਾਂ ਮੈਂਬਰਾਂ ਦੇ ਵਿੱਚੋਂ ਤੁਸੀਂ ਸਰਬਸੰਮਤੀ ਦੇ ਨਾਲ ਤੁਸੀਂ ਆਪਣਾ ਇੱਕ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਉਹ ਆਉਂਦੇ ਤਾਂ ਮੈਂਬਰਾਂ ਚੋਂ ਹੀ ਆ ਨਾ, ਵੋਟਾਂ ਤਾਂ ਮੈਂਬਰ ਹੀ ਫਿਰ ਪਾਉਂਦੇ ਆ। ਸੋ ਇਸ ਕਰਕੇ ਜਥੇਬੰਦੀ ਦਾ ਇੱਕ ਨੋਰਮ ਹੈ, ਇਹਨੂੰ ਐਵੇਂ ਆਪਾਂ ਲਿਫਾਫਾ ਕਲਚਰ ਬਣਾਤਾ। ਲਿਫਾਫਾ ਕਲਚਰ ਨਹੀਂ ਗਾ, ਇਹ ਇੱਕ ਦਸਤੂਰ ਆ, ਇਹ ਸਾਰੀਆਂ ਜਥੇਬੰਦੀਆਂ 'ਚ ਐਵੇਂ ਚੱਲਦਾ। ਤੇ ਮੈਂ ਸਮਝਦਾ ਕੋਈ ਇਹਦੇ 'ਚ ਐਵੇਂ ਨਹੀਂ, ਪਰ ਹੁਣ ਤਾਂ 2 ਸਾਲਾਂ ਦੀ ਇਹ ਵੀ ਪਿਰਤ ਜਿਹੜੀ ਆ, ਕਹਿੰਦੇ ਸੀ ਸਾਰੇ ਵਿੱਚ ਤੋੜੋ ਤੋੜੋ ਟੁੱਟ ਗਏ ਹੁਣ।
ਜੀ, ਆਖਰ ਦੇ ਵਿੱਚ ਇੱਕ ਸਵਾਲ, ਬਹਿਮਲ ਕਲਾਂ ਥੋੜ੍ਹੀ ਦੂਰੀ ਹੈ ਇੱਥੋਂ, ਬਹਿਮਲ ਕਲਾਂ ਦਾ ਜਿਹੜਾ ਕਲੰਕ ਆ ਉਹ ਪੰਜਾਬ ਦੇ ਮੱਥੇ ਤੇ ਹਲੇ ਤੱਕ ਨਹੀਂ ਧੋਤਾ ਗਿਆ। ਉਹ ਪੂਰਾ ਘਟਨਾ ਜਿਹੜੀ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਉਹਦੇ ਤੇ, ਕਿਵੇਂ ਦੇਖਦੇ ਹੋ ਉਸ ਪੂਰੀ ਘਟਨਾ ਨੂੰ?
ਦੇਖੋ ਅਸੀਂ ਤਾਂ ਦੇਖੋ ਆ ਪਿੱਛੇ ਵੀ ਪ੍ਰੈਸ ਕਾਨਫਰੰਸ ਇਹ ਤੇ ਕੀਤੀ ਆ ਭਈ ਜਿਹੜੇ ਦੋਸ਼ੀ ਆ ਉਹ ਆਪਣੇ ਲਿਆਉਂਦੇ ਜਾਣ ਸਰਫਸ ਦੇ ਉੱਤੇ, ਤੇ ਸਰਫਸ ਦੇ ਉੱਤੇ ਕਿਹੜੇ ਆਏ ਆ? ਹੁਣ ਕਲੇਰ ਇਹਨਾਂ ਦਾ ਜਿਹੜਾ ਭਗੌੜਾ ਸੀ ਫੜ ਹੋਇਆ, ਉਹਨੇ ਕਿਹਾ ਜੀ ਇਹਦੇ ਵਿੱਚ ਆਪਣੇ ਹਨੀਪ੍ਰੀਤ ਵੀ ਆ, ਤੇ ਇਹਦੇ ਵਿੱਚ ਬਾਬਾ ਪਹਿਲਾਂ ਨੋਮੀਨੇਟ ਹੋ ਗਿਆ, ਤੇ ਪੰਜਾਬ ਸਰਕਾਰ ਹੁਣ ਕਿਉਂ ਨਹੀਂ ਲਿਆਉਂਦੀ ਉਹਨਾਂ ਨੂੰ? ਕਿਉਂ ਨਹੀਂ ਪ੍ਰੋਡਕਸ਼ਨ ਵਾਰੰਟ ਲਿਆ ਕੇ ਉਹਨਾਂ ਨੂੰ ਉਹਦੀ ਗ੍ਰਿਫਤਾਰੀ ਪਾਉਂਦੇ? ਤੇ ਫਿਰ ਜਿਹੜੇ ਵਿੱਚ ਨੋਮੀਨੇਟ ਹੋ ਚੁੱਕਾ ਉਹਦੇ ਵਿੱਚ ਆਪਣੇ ਉਹਦੀ ਸੈਂਕਸ਼ਨ ਨਹੀਂ ਦੇ ਰਹੇ, ਕਿਉਂਕਿ ਉਹਨੂੰ ਸੈਂਕਸ਼ਨ ਦੇਣੀ ਹੁੰਦੀ 295 ਏ ਦੀ। ਇਹ ਤਾਂ ਸਰਕਾਰਾਂ ਰਲੀਆਂ ਆ, ਪਹਿਲਾਂ 5 ਸਾਲ ਕਾਂਗਰਸ ਨੇ ਇਹ ਕੰਮ ਕੀਤਾ, ਅਸੀਂ ਇਨਸਾਫ ਦੇਵਾਂਗੇ, ਹੁਣ ਆ 2 ਸਾਲ ਇਹਨਾਂ ਨੂੰ ਵੀ ਹੋ ਗਏ, ਤੇ ਹੁਣ 2 ਸਾਲਾਂ ਦੇ ਸਵਾਲ ਉੱਠਦੇ ਆ ਵੀ ਬਾਬੇ ਨੂੰ ਇਹ ਗ੍ਰਿਫਤਾਰ ਕਿਉਂ ਨਹੀਂ ਕਰਦੇ, ਹਨੀਪ੍ਰੀਤ ਇੰਨੇ ਚਿਰ ਦੀ ਆ ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕਰਦੇ? ਤੇ ਜਦ ਕਿ ਜੁਡੀਸ਼ੀਅਲ ਤੌਰ ਦੇ ਉੱਤੇ ਸਾਰਾ ਕੁਝ ਆ ਚੁੱਕਾ, 164 ਦੀ ਉਹਦੀ ਸਟੇਟਮੈਂਟ ਹੋ ਚੁੱਕੀ ਆ। ਸੋ ਇਹ ਸਿਰਫ ਕਰਦੇ ਕੀ ਆ, ਇੱਕ ਜਥੇਬੰਦੀ ਨੂੰ ਬਦਨਾਮ ਕਰਨ ਲਈ ਇੱਕ ਨੇ ਸਿਸਟਮ ਬਣਾ ਲਿਆ। ਉਸ ਸਿਸਟਮ ਵਿੱਚ ਪਹਿਲਾਂ 5 ਸਾਲ ਕਾਂਗਰਸ ਨੇ ਆਪਣਾ ਔਰ ਕੱਖ ਨਹੀਂ ਕੱਢਿਆ, ਤੇ ਹੁਣ 2 ਸਾਲਾਂ ਦੇ ਇਹਨਾਂ ਨੇ ਕੱਖ ਕੱਢਿਆ। ਤੇ ਇਸ ਕਰਕੇ ਇੱਕ ਸਾਜ਼ਿਸ਼ ਸੀਗੀ, ਉਹ ਸਾਜ਼ਿਸ਼ ਦੇ ਵਿੱਚ ਕਿਉਂਕਿ ਕੋਈ ਵੀ ਨਹੀਂ, ਖਾਸ ਕਰਕੇ ਕੋਈ ਵੀ ਸਿੱਖ, ਮੈਂ ਸਮਝਦਾ ਉਹ ਗੁਰੂ ਕਾ ਸਿੱਖ ਨਹੀਂ ਜਿਹੜਾ ਬਾਣੀ ਦਾ ਗੁਰਬਾਣੀ ਦਾ ਨਿਰੰਤਰ ਕਰਾਊਗਾ। ਹਾਂ, ਇਹ ਠੀਕ ਆ ਵੀ ਉਹਦੇ ਵਿੱਚ ਇਨਵੈਸਟੀਗੇਸ਼ਨ ਦੇ ਕੋਈ ਸਿਸਟਮ ਰਹਿ ਗਏ, ਉਹਦੇ ਵਿੱਚ ਮੈਂ ਸਮਝਦਾ ਸਿੱਧੇ ਤੌਰ ਦੇ ਉੱਤੇ ਜਦੋਂ ਪਰਚਾ ਦਰਜ ਹੋਇਆ, ਉਹ ਤੋਂ ਬਾਅਦ ਜਥੇਬੰਦੀਆਂ ਨੇ CBI ਦੀ ਮੰਗ ਕਰ ਲਈ ਵੀ CBI ਜਾਂਚ ਕਰੇ। CBI ਨੂੰ ਦਿੱਤਾ, ਮੁੜ ਕੇ ਕੈਪਟਨ ਸਾਹਿਬ ਆ ਗਏ, ਉਹਨੇ CBI ਤੋਂ ਲੈ ਕੇ ਆਪਣੀ ਸਿੱਟ ਬਣਾਤੀ। ਸੋ ਮੈਂ ਸਮਝਦਾ ਇਹ ਇਦਾਂ ਹੀ ਰੁਲ ਗਈ ਸਾਰੀ ਗੱਲ। ਅਸਲੀਅਤ ਜਿਹੜੀ ਆ ਫੇਰ ਵੀ ਕੁਛ ਨਾ ਕੁਛ ਸਾਹਮਣੇ ਆਈ ਆ, ਤੇ ਉਹਦੇ ਉੱਤੇ ਇਹ ਸਰਕਾਰ ਜਿਹੜੀ ਐਕਸ਼ਨ ਕਰੇ ਹੁਣ ਆਪਣੀ।
ਧਰਮ ਪਰਿਵਰਤਨ ਹੋ ਰਿਹਾ ਤੁਹਾਡੇ ਵਾਲੀ ਸਾਈਡ?
ਨਹੀਂ, ਸਾਡੇ ਵਾਲੇ ਪਾਸੇ ਦੁਆਬੇ ਵਾਲੇ ਪਾਸੇ ਨਹੀਂ ਧਰਮ ਪ੍ਰਚਾਰ ਆਪਣੇ ਕੋਈ ਪਰਿਵਰਤਨ ਹੋ ਰਿਹਾ। ਮੈਂ ਇੱਕ ਤੁਹਾਨੂੰ ਵੀ ਬੇਨਤੀ ਕਰਾਂ, ਤੁਸੀਂ ਵੀ ਗੁਰੂ ਕੇ ਸਿੱਖ ਆ
ਜੀ।
ਕਈ ਵਾਰੀ ਇੱਕ ਆਪਾਂ ਗੱਲਾਂ ਇੰਨਾ ਹੁਲਾਰਾ ਦੇ ਦਿੰਦੇ ਹਰ ਗੱਲ ਨੂੰ, ਨਾ ਵੀ ਹੋਵੇ ਤੇ ਉਹ ਫਿਰ ਮਤਲਬ ਇੱਕ ਪਰੰਪਰਾ ਜਿਹੀ ਬਣ ਜਾਂਦੀ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ।
ਹੂੰ
ਉਹ ਸਾਡੇ ਪੁਰਾਣੇ ਜਥੇਦਾਰ ਹੁੰਦੇ ਸੀ, ਉਹ ਕਹਿੰਦੇ ਇੱਕ ਵਾਰੀ ਨਾ ਇੱਕ ਬੱਚੇ ਨੇ ਕਿਤੇ ਦੌੜਾ ਜਾਵੇ ਤੇ ਚੱਲ ਕੇ ਜੀ ਚੱਲ ਗਈ, ਉਹ ਚੱਲ ਕੇ ਚੱਲ ਗਈ, ਇੱਕ ਦੌੜ, ਦੋ ਦੌੜ, ਚਾਰ ਦੌੜ, ਉਹ ਪਿੱਛੇ ਚੱਲ ਕੇ ਪਤਾ ਨਹੀਂ ਕੀ ਚੱਲ ਪਿਆ।
ਹੂੰ
ਸਾਡਾ ਸਿਸਟਮ ਹੈ ਇੱਦਾਂ ਦਾ। ਉਹ ਚੱਲੀ ਗਏ ਚੱਲੀ ਗਏ, ਜਿਹੜੇ ਸਾਰੇ ਹੰਭ ਗਏ, ਉਹ ਕਹਿੰਦੇ ਯਾਰ ਖਸਮਾਂ ਦੱਸਦਾ ਸੀ ਕੀ ਚੱਲਿਆ।
ਹੂੰ ਹੂੰ
ਕਹਿੰਦਾ ਢੇਲੀ ਸੀਗੀ ਖੋਟੀ, ਉਹ ਚੱਲ ਗਈ। ਉਹ ਕਹਿੰਦਾ ਉੱਥੇ ਦੱਸ ਦਿੰਦਾ।
ਹਾਂ
ਇਹ ਮੈਂ ਤਾਂ ਕਹਿੰਦਾ ਅਰਜ, ਇਹ ਨਹੀਂ ਮੈਂ ਰੂਲ ਆਊਟ ਨਹੀਂ ਕਰਦਾ, ਯਤਨ ਕਰ ਰਹੇ ਆ, ਉਹਨੇ ਨਵੇਂ ਚਰਚ ਖੋਲ੍ਹੇ ਆ, ਹੋਰ ਕਰਦੇ ਆ, ਪਰ ਅਸੀਂ ਪਿਛਲੇ 2 ਸਾਲਾਂ ਤੋਂ ਲਗਾਤਾਰ ਮੁੰਡੇ ਹੀ ਨਵੇਂ ਬਰੂਦ ਵਾਂਗੂ ਕੰਮ ਕਰਦੇ ਆ।
ਹੂੰ
ਜਿਹੜੇ ਨਵੇਂ ਨਿਊ ਕਮਰ ਆ, ਹਮੇਸ਼ਾ ਉਹਨੇ ਆਪਣੀ ਇੱਕ ਪਹਿਚਾਣ ਬਣਾਉਣੀ ਹੁੰਦੀ, ਤੇ ਉਹ ਮੁੰਡੇ ਜਿਹੜੇ ਆ ਉਹਨੇ ਆਪਣੇ ਤਰਨ ਤਾਰਨ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਵੱਡੇ ਪੱਧਰ ਤੇ ਵਿਚਰਦੇ ਆ, ਔਰ ਵਿਚਰਦੇ ਵੀ ਉਹਨਾਂ ਪਰਿਵਾਰਾਂ 'ਚ ਆ ਜਿਹੜੇ ਪਰਿਵਾਰ ਚਲੇ ਗਏ ਸੀ ਤੇ ਮੁੜ ਆ ਗਏ ਵਾਪਸ।
ਹੂੰ ਜੀ। ਸ਼ਾਇਦ ਇਸੇ ਕਰਕੇ ਅੰਮ੍ਰਿਤਪਾਲ ਵਰਗਿਆਂ ਤੇ NSA ਲੱਗ ਗਿਆ, ਕਿਉਂਕਿ ਉਹ ਵੀ ਧਰਮ ਪਰਿਵਰਤਨ ਦੇ ਉਲਟ ਸੀਗੇ। ਉਹ ਵੀ ਕਹਿੰਦੇ ਸੀ ਵੀ ਇੱਕ ਝੰਡੇ ਥੱਲੇ ਇਕੱਠੇ ਹੋਵੋ, ਇੱਕ ਨਿਸ਼ਾਨਾ ਹੋਣਾ ਚਾਹੀਦਾ, ਖਾਲਸੇ ਦੀ ਜਿਹੜੀ ਰਹੁ ਰੀਤ ਆ ਉਸ ਦੇ ਵਿੱਚ ਰਹਿਣਾ ਚਾਹੀਦਾ।
ਦੇਖੋ, ਸਰਕਾਰੀ ਜਿਹੜੀ ਸਰਕਾਰ ਹੁੰਦੀ ਨਾ, ਉਹ ਸਰਕਾਰ ਨੂੰ ਇਸ ਗੱਲ ਦੀ, ਕਿਉਂਕਿ ਸਿੱਖਾਂ ਦੇ ਵਿੱਚ ਇੱਕ ਸਤਿਗੁਰ ਨੇ ਇਹ ਵੱਡੀ ਗੁਣ ਬਖਸ਼ਿਸ਼ ਕਰਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿ ਸਿੱਖ ਹਮੇਸ਼ਾ ਹੀ ਧਰਮ ਦੀ ਤਾਬਿਆ ਹੋ ਕੇ, ਕਿਉਂਕਿ ਦੋ ਜਥੇਬੰਦੀਆਂ ਪੰਜਾਬ ਦੇ ਵਿੱਚ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੂੰ 103 3 ਸਾਲ ਬਣਿਆ ਨੂੰ ਹੋ ਗਏ, ਤੇ ਉਹ ਸਮਝਦੇ ਆ ਵੀ ਧਰਮ ਦਾ ਪ੍ਰਚਾਰ ਕਰਦੇ ਤਾਂ ਇਹਨਾਂ ਦਾ ਸ਼ਾਇਦ ਆਪਣਾ ਕੈਡਰ ਤਿਆਰ ਹੋ ਜਾਂਦਾ।
ਹੂੰ ਹੂੰ ਜੀ।
ਇਸ ਡਰ ਦੇ ਕਾਰਨ ਵੀ ਕੋਈ ਨਾ ਕੋਈ ਕੁਛ ਨਾ ਕੁਛ ਧਰਮ ਦੇ, ਸਿੱਖ ਧਰਮ ਦੇ ਖਿਲਾਫ ਕੋਈ ਨਾ ਕੋਈ ਨਾ ਕੋਈ ਨਾ ਕੋਈ ਇੱਦਾਂ ਦਾ ਜਹਾਜ਼ ਛੇੜ ਰੱਖਦੇ ਆ, ਤੇ ਇਹਨਾਂ ਦੀ ਬੁਖਲਾਹਟ ਦੀ ਨਿਸ਼ਾਨੀ ਆ ਸਰਕਾਰਾਂ ਦੀ।
ਹੂੰ
ਪਰ ਜੇ ਧਰਮ ਦੇ ਵਿੱਚ ਕੋਈ ਆਪਣਾ ਅਮਰ ਸੰਚਾਰ ਕਰਦਾ ਆ ਤੇ ਤੁਹਾਡਾ ਉਹਦੇ ਵਿੱਚ ਕੀ ਢਿੱਡ ਦੁਖਦਾ? ਪਰ ਇਹਨਾਂ ਨੂੰ ਹਮੇਸ਼ਾ ਰਹੀ ਆ, ਬਲੂ ਸਟਾਰ ਤੋਂ ਬਾਅਦ ਵੀ ਦੇਖ ਲਓ। ਤੇ ਮੈਂ ਆ ਹੁਣ ਪਿੱਛੇ ਸ਼ਹੀਦੀ ਗੈਲਰੀ ਦਾ ਉਹ ਜਿਹੜਾ ਅਸੀਂ ਉਹ ਕਰਕੇ ਹਟੇ ਹਾਂ ਉਦਘਾਟਨ, ਤੇ ਜਾ ਕੇ ਲੂੰ ਕੰਡੇ ਖੜੇ ਹੁੰਦੇ ਆ ਉੱਥੇ, ਉਹੀ ਅਕਾਲ ਤਖਤ ਜਿੱਦਾਂ ਢਹਿ ਢੇਰੀ ਕੀਤਾ, ਉਹ ਜਾ ਕੇ ਦੇਖੋ ਉਹੀ ਫੋਟੋ ਹੂਬਹੂ ਲਾਈ ਆ ਬਣਾ ਕੇ ਸਕੈਚ।
ਹੂੰ ਜੀ।
ਤੇ ਫਿਰ ਕਈ ਵਾਰੀ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਵੀ ਰਗੜ ਦਿੱਤੇ, ਉਹ ਕੀ ਅੰਦਰ ਕਰਦੇ ਸੀ?
ਹੂੰ
ਜਿਹੜੇ ਮਰਦੇ ਮਜਾਜ ਸੀਗੇ ਉਹਨਾਂ ਤੋਂ ਲੜਾਈ ਲੜੀ, ਸ਼ਹੀਦੀਆਂ ਵੀ ਪਾਈਆਂ, ਉਹ ਤਾਂ ਐਲਾਨ ਕੀਤੇ ਉਸ।
ਹੂੰ
ਤੇ ਜਿਹੜੇ ਬਾਕੀ ਇਹਨਾਂ ਉੱਥੇ ਜਿਹੜਾ ਕਤਲੋਕਾਰਤ ਕੀਤੀ, ਪਵਿੱਤਰ ਸਰੋਵਰ ਸਾਰਾ, ਉਹ ਹੁਣ ਤੁਸੀਂ ਜਾ ਕੇ ਗੈਲਰੀ 'ਚ ਦਰਸ਼ਨ ਕਰੋਗੇ ਤੇ ਪਤਾ ਲੱਗਦਾ ਵੀ ਕਿੱਦਾਂ ਇੱਥੇ ਜਿਹੜਾ ਸਰਕਾਰਾਂ।
ਤੁਸੀਂ ਤਾਂ ਉਸ ਮੂਵਮੈਂਟ ਦਾ ਹਿੱਸਾ ਰਹੇ ਹੋ ਕਿਤੇ ਨਾ ਕਿਤੇ ਜਾ ਕੇ, ਤੁਸੀਂ ਤਾਂ ਉਹ ਮੂਵਮੈਂਟ ਨੂੰ ਨੇੜੇ ਤੋਂ ਦੇਖਿਆ ਹੈਗਾ। ਮੂਵਮੈਂਟ ਦੇ ਵਿੱਚ ਊਣਤਾਈਆਂ ਆ ਗਈਆਂ ਸੀ ਜਾਂ ਫਿਰ ਸਰਕਾਰਾਂ ਦੇ ਵੱਲੋਂ ਹੀ ਦੱਬਿਆ ਗਿਆ ਉਸ ਮੂਵਮੈਂਟ ਨੂੰ?
ਚਲੋ ਦੇਖੋ, ਕਈ ਵਾਰੀ ਹੁੰਦਾ ਜਿਹੜੇ ਲੰਮੇ ਸਮੇਂ ਮੂਵਮੈਂਟਾਂ ਚੱਲ ਜਾਂਦੀਆਂ, ਉਹਦੇ ਵਿੱਚ ਫਿਰ ਕਈ ਵਾਰੀ ਥੋੜ੍ਹਾ ਬਹੁਤਾ ਸਮਾਂ ਜਿਹੜਾ ਆ ਉਹ ਅੱਗੜ ਪਿੱਛੜ ਹੋ ਜਾਂਦਾ ਆ, ਤੇ ਇਸ ਕਰਕੇ ਉਹ ਉਹਦੇ ਵਿੱਚ ਕਿਉਂਕਿ ਲੰਮਾ 84 ਤੋਂ ਬਾਅਦ ਚੱਲਿਆ, ਉਹਦੇ ਵਿੱਚ ਕਈ ਸਿਸਟਮ ਜਿਹਾ ਚੱਲ ਗਏ, ਉਹਦੇ ਨਾਲ ਫਿਰ ਉਸ ਮੂਵਮੈਂਟ ਨੂੰ ਜਿਹੜੀ ਉਹ ਸੱਟ ਲੱਗੀ।
ਹੂੰ ਇੱਕ ਧਾਮੀ ਸਾਹਿਬ, ਜਥੇਦਾਰ ਕੌਂਕੇ ਸਾਹਿਬ ਵਾਲਾ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਸ਼੍ਰੋਮਣੀ ਕਮੇਟੀ ਨੇ ਵੀ ਉਠਾਇਆ, ਪਰ ਹੁਣ ਫੇਰ ਉਹ ਮੁੱਦਾ ਕਿਤੇ ਨਾ ਕਿਤੇ ਜਾ ਕੇ ਦਬਦਾ ਨਜ਼ਰ ਆਇਆ ਕਿਤੇ।
ਨਹੀਂ, ਕੋਈ ਦੱਬਦਾ ਨਹੀਂ ਗਾ।
ਅਸੀਂ ਉਹ ਪੁਲਿਸ ਨੂੰ ਕੰਪਲੇਂਟ ਵੀ ਦਿੱਤੀ ਸੀ।
ਹੂੰ।
ਅਸੀਂ ਹੁਣ ਇਸਤਗਾਸਾ ਵੀ ਉਹ ਕਰਨ ਲਈ ਸਾਡੇ ਵਕੀਲ ਤਿਆਰ ਆ, ਉਹਨਾਂ ਨੇ ਪੈਨਲ ਨੇ ਤਿਆਰ ਕਰ ਲਿਆ। ਪਰ ਉਹਦੇ ਵਿੱਚ ਕਿਉਂਕਿ ਜਿਹੜੇ ਰਿਟਾਇਰ ਹੋ ਗਏ, ਕੋਈ ਡੈਥ ਹੋ ਗਈ, ਕੁਛ ਹੋ ਗਏ, ਉਹ ਸਾਰਿਆਂ ਦੇ ਅਸੀਂ ਐਡਰੈਸ ਲੱਭ ਕੇ ਤੇ ਪਰਿਵਾਰ ਨਾਲ ਵੀ ਸੰਪਰਕ ਕਰ ਰਹੇ ਹਾਂ। ਤੇ ਜਿਹੜੇ ਉਹ ਸਾਨੂੰ ਸਾਰਾ ਹੋ ਗਿਆ ਕੋਰਸ, ਅਸੀਂ ਇਸਤਗਾਸਾ ਵੀ ਜਿਹੜਾ ਉਹ ਫਾਈਲ ਕਰਾਂਗੇ। ਜੇ ਤਾਂ ਸਰਕਾਰ ਨੇ ਨਾ ਕੁਛ ਕੀਤਾ, ਸਰਕਾਰ ਤੋਂ ਤਾਂ ਆਸ ਹੀ ਨਹੀਂ ਤੇ ਫਿਰ ਉਹਦਾ ਇਸਤਗਾਸਾ ਵੀ ਦਾਇਰ ਕਰਾਂਗੇ।
ਜੀ, ਸੁਲਤਾਨਪੁਰ ਲੋਧੀ ਦੇ ਵਿੱਚ ਵੱਡੀ ਘਟਨਾ ਹੁੰਦੀ ਆ, ਸ਼੍ਰੋਮਣੀ ਕਮੇਟੀ ਉਸ ਦੇ ਲਈ ਕੀ ਕਰ ਰਹੀ ਹੈਗੀ ਜੇ ਉਹ ਸੁਲਤਾਨਪੁਰ ਲੋਧੀ ਦੇ ਵਿੱਚ?
ਦੇਖੋ, ਅਸੀਂ ਇਹ ਡੈਮੋਕ੍ਰੇਸੀ ਦਾ ਇੱਕ ਢੰਗ ਹੁੰਦਾ। ਪਹਿਲਾਂ ਅਸੀਂ ਕੰਪਲੇਂਟਾਂ ਦਿੱਤੀਆਂ ਪੁਲਿਸ ਨੂੰ ਵੀ, ਫਿਰ ਅਸੀਂ ਗਵਰਨਰ ਪੰਜਾਬ ਨੂੰ ਵੀ ਦਿੱਤੀ ਕੰਪਲੇਂਟ ਲਿਖ ਕੇ ਵੀ ਇਹ ਜਿਹੜਾ ਕੰਮ ਹੋਇਆ ਗਲਤ ਹੋਇਆ, ਤੇ ਉਹਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਸੀ ਕਿ ਅਸੀਂ ਕਿਸੇ ਰਿਟਾਇਰਡ ਹਾਈ ਕੋਰਟ ਦੇ ਜੱਜ ਤੋਂ ਇਹਦੀ ਪੜਤਾਲ ਕਰਾਵਾਂਗੇ।
ਜੀ
ਤੇ ਮੈਂ ਸਮਝਦਾ ਵੀ ਇੱਦਾਂ ਕਦੇ ਹੋਈ ਨਹੀਂ ਅੱਜ ਤੱਕ ਵੀ ਜਿੱਦਾਂ ਉੱਥੇ ਮੰਨ ਲਓ ਮੋਹਰਲੇ ਪਾਸੇ ਨਾ ਕੋਈ ਬੰਦਾ ਨਾ ਕੋਈ ਹੋਰ, ਤੇ ਉਹ ਵੀ ਸਤਿਗੁਰਾਂ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਸੀ ਤੇ ਉਹਦੇ 2 ਦਿਨ ਪਹਿਲਾਂ ਆਪਾਂ ਉੱਥੇ ਜੋ ਕੁਛ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੀ ਆ। ਇਹ ਮੰਨ ਲਓ ਸਰਕਾਰ ਦੀਆਂ ਬੌਖਲਾਹਟਾਂ ਦੀਆਂ ਨਿਸ਼ਾਨੀਆਂ ਸਿੱਧੇ ਤੌਰ ਦੇ ਉੱਤੇ।
ਜੀ। ਇੱਕ ਆਖਰੀ ਸਵਾਲ, ਜਿਹੜੇ ਪਿੰਡਾਂ ਦੇ ਵਿੱਚ ਵੱਖੋ ਵੱਖਰੇ ਧਰਮਾਂ ਦੇ ਨਾਂ ਤੇ ਵੱਖੋ ਵੱਖਰੀਆਂ ਜਾਤਾਂ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣ ਰਹੇ ਨੇ, ਉਹਨਾਂ ਦੇ ਲਈ ਕੁਛ ਨਾ ਕੁਛ ਕਰ ਰਹੇ ਹੋ?
ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਸੰਦੇਸ਼ ਜਾਰੀ ਹੋਇਆ ਆ, ਆਦੇਸ਼ ਆ ਵੀ ਜਾਤ ਪਾਤ ਦੇ ਨਾਂ ਤੇ, ਤੇ ਦੂਜਾ ਨਵਾਂ ਗੁਰਦੁਆਰਾ ਬਣਾਉਣਾ ਤਾਂ ਪਹਿਲਾਂ ਅਕਾਲ ਤਖਤ ਤੋਂ ਪ੍ਰਵਾਨਗੀ ਲਓ।
ਜੀ। ਹੂੰ
ਉਹਦਾ ਆਦੇਸ਼ ਇਹ ਸਿਰਫ ਇਹ ਸੀਗਾ ਵੀ ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੋਵੇ। ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਯਤਨ ਵੀ ਕੀਤਾ ਇੱਕ ਗੁਰਦੁਆਰਾ ਹੋਵੇ ਤਾਂ ਤੁਹਾਨੂੰ ਇਨਸੈਂਟਿਵ ਦਿਆਂਗੇ।
ਹੂੰ।
ਤੇ ਹੁਣ ਅਕਾਲ ਤਖਤ ਨੇ ਇਸੇ ਕਰਕੇ ਕਿਹਾ ਵੀ ਜੇ ਕੋਈ ਵੀ ਨਵਾਂ ਗੁਰਦੁਆਰਾ ਬਣਾਉਣਾ ਪਹਿਲਾਂ ਸਾਤੋਂ ਮਨਜ਼ੂਰੀ ਲਓ। ਉਹ ਫਿਰ ਮਨਜ਼ੂਰੀ ਇਸੇ ਕੰਮ ਦੀ ਮਿਲਦੀ ਆ ਵੀ ਇਹ ਗੁਰਦੁਆਰਾ ਜਾਂ ਕਿਸੇ ਜਾਤ ਬਰਾਦਰੀ ਦੇ ਨਾਲ ਆ, ਤੇ ਜੇ ਪਹਿਲਾਂ ਉੱਥੇ ਗੁਰਦੁਆਰੇ ਹੈਗੇ ਆ ਤਾਂ ਫਿਰ ਤੁਹਾਨੂੰ ਕੀ ਲੋੜ ਪੈ ਗਈ? ਇਸ ਕਰਕੇ ਅਕਾਲ ਤਖਤ ਵੱਲੋਂ ਇਹਦਾ ਆਦੇਸ਼ ਹੋਇਆ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੌਜੂਦ ਸਨ। ਤਾਂ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ, ਤਾਂ ਆਸ ਆ ਉਮੀਦ ਆ ਕਿ ਗੱਲਾਂ ਚੰਗੀਆਂ ਲੱਗੀਆਂ ਹੋਣੀਆਂ। ਤਾਂ ਇਸ ਤੋਂ ਬਾਅਦ ਜਦੋਂ ਕਿਤੇ ਫੇਰ ਸਮਾਂ ਮਿਲਿਆ ਤਾਂ ਫੇਰ ਖੁੱਲ੍ਹ ਕੇ ਵਿਚਾਰ ਚਰਚਾ ਹੋਏਗੀ। ਤੁਸੀਂ ਜੁੜੇ ਰਹਿਣਾ indoz TV ਦੇ ਨਾਲ।